ਧੰਨ ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਨੂੰ ਭਾਗ ਲਾ ਰਹੇ ਸੀ। ਉੱਥੋਂ ਦਾ ਇੱਕ ਗਰੀਬੜਾ ਜਿਹਾ ਪਰਿਵਾਰ, ਇੱਕ ਦਾਦੀ ਤੇ ਇੱਕ ਦਾਦੀ ਦਾ ਪੁੱਤਰ ਰਹਿੰਦਾ। ਹੁਣ ਦਾਦੀ ਘਰ ਦਾ ਗੁਜ਼ਰਾਨ ਕਰਨ ਲਈ ਨਾ ਕਿਸੇ ਦੇ ਘਰ ਕੰਮ ਕਰਦੀ ਹੈ, ਬਜ਼ੁਰਗ ਅਵਸਥਾ ਜ਼ਿਆਦੀ ਹੋ ਗਈ। ਇੱਕ ਦਿਨ ਕੀ ਹੋਇਆ, ਦਾਦੀ ਸਵੇਰ ਦੇ ਕਈ ਕੰਮ ਕਾਜ ਕਰਕੇ ਜਦੋਂ ਸੰਧਿਆ ਵੇਲੇ ਵਾਪਸ ਮੁੜੀ ਨਾ, ਤੇ ਅੱਜ ਪੁੱਤਰ ਨੂੰ ਆਖਦੀ ਹੈ, ਪੁੱਤਰ ਹੁਣ ਜਿੰਨਾ ਜੋਗਾ ਮੈਂ ਸੀ ਮੈਂ ਕੰਮ ਕਰਦੀ ਸੀ, ਪਰ ਹੁਣ ਮੇਰੇ ਜਿਹੜੇ ਹੱਥ ਪੈਰ ਵੀ ਜਵਾਬ ਦੇ ਰਹੇ ਆ, ਮੇਰੇ ਕੋ ਕੰਮ ਨਹੀਂ ਹੁੰਦਾ, ਇਸ ਕਰਕੇ ਹੁਣ ਤੂੰ ਹੀ ਕੋਈ ਕੰਮ ਕਰ ਜਿਹਦੇ ਨਾਲ ਸਾਡਾ ਇਹ ਰੋਜ਼ੀ ਰੋਟੀ ਚੱਲੇ, ਸਾਡਾ ਇਹ ਗੁਜ਼ਰਾਨ ਹੋ ਜਾਵੇ। ਉਮਰ ਛੋਟੀ ਸੀ, ਆਖਦਾ ਏ ਦਾਦੀ ਮੈਂ ਕੀ ਕਰਮ ਕਰਾਂਗਾ, ਮੈਨੂੰ ਤੇ ਕਿਸੇ ਨੇ ਕੰਮ ਵੀ ਨਹੀਂ ਦੇਣਾ ਤੇ ਮੈਂ ਕਰ ਵੀ ਕੀ ਸਕਦਾ। ਤੇ ਦਾਦੀ ਆਖਦੀ ਹੈ, ਕੋਈ ਨਹੀਂ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦੇ ਦਿਆ ਕਰਾਂਗੀ, ਤੂੰ ਵੇਚ ਆਇਆ ਕਰੀਂ। ਪੁੱਛਦਾ ਏ ਦਾਦੀ ਤੂੰ ਘੁੰਗਣੀਆਂ ਬਣਾ ਕੇ ਦੇ ਤੇ ਦਿਆ ਕਰੇਂਗੀ, ਪਰ ਮੈਂ ਵੇਚਿਆ ਕਿੱਥੇ ਕਰੂੰਗਾ? ਦਾਦੀ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੇ ਭਰੋਸਾ ਸੀ, ਆਖਦੀ ਹੈ, ਪੁੱਤਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਬਾਹਰ ਜਾ ਕੇ ਬੈਠ ਜਿਆ ਕਰੀਂ, ਤੇਰੀਆਂ ਘੁੰਗਣੀਆਂ ਵਿਕ ਜਾਇਆ ਕਰਨਗੀਆਂ। ਆਖਦਾ ਏ ਦਾਦੀ ਠੀਕ ਹੈ। ਅਗਲਾ ਦਿਨ ਚੜਿਆ, ਦਾਦੀ ਨੇ ਘੁੰਗਣੀਆਂ ਬਣਾ ਕੇ ਦਿੱਤੀਆਂ, ਟੋਕਰੀ ਵਿੱਚ ਪਾਈਆਂ, ਚੁੱਕ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਬਾਹਰ ਚਲੇ ਗਿਆ। ਹੁਣ ਜਿਹੜੇ ਵੱਡੇ ਹੱਟੀ ਵਾਲੇ ਸੀ, ਦੁਕਾਨਦਾਰ ਸੀ ਨਾ, ਜਦੋਂ ਉਹਨਾਂ ਦੇ ਅੱਗੇ ਦੁਕਾਨ ਦੇ ਬੈਠਦਾ ਤੇ ਉਹ ਦਬਕਾ ਮਾਰ ਕੇ ਉਠਾ ਦਿੰਦੇ ਕਿ ਤੂੰ ਸਾਡੀ ਦੁਕਾਨਦਾਰੀ ਵੀ ਖਰਾਬ ਕਰਦਾ ਪਿਆ, ਕਿਤੇ ਹੋਰ ਜਾ ਕੇ ਬੈਠ। ਇੱਕ ਦੁਕਾਨ ਤੇ ਗਿਆ, ਦੂਜੀ ਦੁਕਾਨ ਤੇ ਗਿਆ, ਦੋ ਤਿੰਨ ਨੇ ਜਦੋਂ ਦਬਕਾ ਮਾਰਿਆ ਨਾ, ਤੇ ਉਹ ਦੁਕਾਨਾਂ ਤੋਂ ਹਟ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਸਾਹਮਣੇ ਬਹਿ ਗਿਆ। ਹੁਣ ਜਦੋਂ ਸਾਹਮਣੇ ਬੈਠਾ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਚੀ ਉੱਚੀ ਆਵਾਜ਼ ਲਾ ਕੇ ਘੁੰਗਣੀਆਂ ਵੇਚੀਆਂ। ਸੰਧਿਆ ਵੇਲੇ ਦਾ ਸਮਾਂ ਹੋਇਆ ਨਾ, ਉੱਚੀ ਉੱਚੀ ਆਵਾਜ਼ ਲਾ ਰਾ, ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਧੰਨ ਗੁਰੂ ਰਾਮਦਾਸ ਮਹਾਰਾਜ ਸਿੱਖਾਂ ਦੇ ਸਮੇਤ ਸਰੋਵਰ ਸਾਹਿਬ ਜੀ ਦੀ ਪਰਿਕਰਮਾ ਕਰਦੇ ਪਏ ਸੀ। ਜਦੋਂ ਪਰਿਕਰਮਾ ਕਰਦੇ ਪਏ ਨਾ, ਸਤਿਗੁਰਾਂ ਦੇ ਕੰਨਾਂ 'ਚ ਬੋਲ ਪਏ ਕਿ ਬਹੁਤ ਹੀ ਮਿੱਠੀ ਆਵਾਜ਼ ਵਿੱਚ ਕੋਈ ਬੋਲਦਾ ਏ, ਘੁੰਗਣੀਆਂ ਲੈ ਲਓ, ਉਮਰ ਵੀ ਕੋਈ ਵਧੇਰੀ ਨਹੀਂ ਲੱਗਦੀ। ਸਤਿਗੁਰੂ ਸਿੱਖਾਂ ਦੇ ਸਮੇਤ ਜਦ ਬਾਹਰ ਆਏ ਨਾ, ਕੀ ਵੇਖਦੇ ਆ, ਨਿੱਕੀ ਦਾ ਉਮਰ ਬੱਚਾ ਜੋ ਘੁੰਗਣੀਆਂ ਵੇਚਦਾ ਪਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਉਧਰ ਤੱਕਿਆ ਨਾ, ਤੇ ਸਤਿਗੁਰਾਂ ਦੀਆਂ ਅੱਖਾਂ ਨਮ ਹੋ ਗਈਆਂ। ਸਿੱਖ ਪੁੱਛਦੇ ਆ, ਸਤਿਗੁਰੂ ਇਹ ਅੱਖਾਂ ਵਿੱਚ ਨਮੀ ਕਿਉਂ? ਤੇ ਧੰਨ ਗੁਰੂ ਰਾਮਦਾਸ ਮਹਾਰਾਜ ਆਖਦੇ ਆ, ਸਿੱਖੋ ਇੱਕ ਸਮਾਂ ਸਾਡੇ ਤੇ ਵੀ ਐਸਾ ਸੀ ਕਿ ਜਿੱਦਣ ਅਸੀਂ ਵੀ ਘੁੰਗਣੀਆਂ ਵੇਚ ਕੇ ਗੁਜ਼ਰਾਨ ਕੀਤਾ, ਪਰ ਅੱਜ ਸਤਿਗੁਰਾਂ ਨੇ ਇੰਨੀ ਮਹਿਰਾਮਤ ਕੀਤੀ ਆ ਕਿ ਹਰ ਇੱਕ ਪ੍ਰਕਾਰ ਦੀ ਸੁੱਖ ਸਹੂਲਤ ਸਾਨੂੰ ਬਖਸ਼ਿਸ਼ ਕੀਤੀ ਆ। ਧੰਨ ਗੁਰੂ ਰਾਮਦਾਸ ਮਹਾਰਾਜ ਉਸ ਬੱਚੇ ਕੋਲ ਗਏ, ਜਾ ਕੇ ਪੁੱਛਦੇ ਆ ਤੇਰਾ ਨਾਮ ਕੀ ਹੈ? ਆਖਦਾ ਸਤਿਗੁਰੂ ਮੇਰਾ ਨਾਮ ਸੋਮਾ ਹੈ। ਤੇ ਆਖਦੇ ਅੱਜ ਕੀ ਵਟਿਆ ਏ? ਜੋ ਕੁਛ ਵਟਿਆ ਸੀ ਨਾ ਉਹ ਬੋਰੀ ਦੇ ਥੱਲੋਂ ਚੁੱਕ ਕੇ, ਕਿਉਂਕਿ ਦੁਕਾਨਦਾਰਾਂ ਕੋ ਤੇ ਗੱਲਾ ਹੁੰਦਾ ਹੈ। ਹੁਣ ਜਿਹੜੇ ਰੇਹੜੀਆਂ ਜਿਹੜੇ ਰਸਤਿਆਂ 'ਚ ਬੈਠੇ ਹੁੰਦੇ ਹਨ, ਉਹਨਾਂ ਨੇ ਇੱਕ ਚਾਦਰ ਜਿਹੀ ਵਿਛਾਈ ਹੁੰਦੀ, ਉਹਦੇ ਥੱਲੇ ਹੀ ਪੈਸੇ ਰੱਖ ਲੈਂਦੇ ਆ। ਉਹਨੇ ਉਹ ਕੱਪੜਾ ਜਾ ਚੁੱਕਿਆ, ਜੋ ਕੁਛ ਵੀ ਵਟਿਆ ਸੀ ਉਹ ਚੱਕ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਹੱਥ ਤੇ ਰੱਖ ਦਿੱਤਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਹ ਮਾਇਆ ਲੈ ਕੇ ਦਰਬਾਰ ਵਿੱਚ ਚਲੇ ਗਏ ਤੇ ਸੋਮਾ ਕੁਛ ਨਾ ਬੋਲਿਆ। ਹੁਣ ਜਦੋਂ ਘਰ ਪਰਤਣ ਲੱਗਾ ਨਾ, ਮਨ ਦੇ ਅੰਦਰ ਸੋਚਦਾ ਏ ਕਿ ਦਾਦੀ ਤੇ ਆਖਦੀ ਸੀ ਕੁਛ ਵੱਟ ਕੇ ਲਿਆਈ, ਸ਼ਾਮੀ ਕੁਛ ਖਾਣ ਨੂੰ ਲੈ ਕੇ ਆਵਾਂਗੇ, ਹੁਣ ਘਰ ਜਾਵਾਂਗਾ ਤੇ ਗਾਲਾਂ ਪੈਣੀਆਂ, ਡਾਂਟ ਪਵੇਗੀ। ਜਦੋਂ ਘਰ ਗਿਆ ਦਾਦੀ ਨੇ ਪੁੱਛਿਆ, ਸੋਮਿਆ ਲਿਆ ਅੱਜ ਕੀ ਵੱਟ ਕੇ ਲਿਆਇਆ, ਕੁਛ ਖਾਣ ਨੂੰ ਲੈ ਕੇ ਆਵਾਂ। ਜਾ ਕੇ ਆਖਦਾ, ਪਹਿਲੋਂ ਤੇ ਕੁਛ ਨਾ ਬੋਲਿਆ, ਡਰਦਾ ਕਿ ਦਾਦੀ ਡਾਂਟੂਗੀ, ਕੀ ਪਤਾ ਗੁੱਸੇ ਵਿੱਚ ਆ ਕੇ ਕੁੱਟ ਹੀ ਨਾ ਦਵੇ। ਪਹਿਲੀ ਵਾਰ ਪੁੱਛਿਆ, ਦੂਜੀ ਵਾਰ ਪੁੱਛਿਆ, ਦੂਜੀ ਵਾਰ ਡਰਦਾ ਡਰਦਾ ਦੱਸਦਾ ਏ, ਦਾਦੀ ਅੱਜ ਜੋ ਕੁਛ ਵੀ ਵਟਿਆ ਨਾ, ਧੰਨ ਗੁਰੂ ਰਾਮਦਾਸ ਮਹਾਰਾਜ ਆਏ ਸੀ, ਉਹ ਸਾਰੀ ਜਿਹੜੀ ਵੀ ਚੜਾਵਾ ਸਾਰਾ ਕੁਛ ਜੋ ਵੀ ਵਟਿਆ ਸੀ ਉਹ ਸਤਿਗੁਰੂ ਲੈ ਗਏ। ਹੁਣ ਦਾਦੀ ਆਖਦੀ ਹੈ ਕਿਉਂ ਮਜ਼ਾਕਾ ਕਰਦਾ ਏ, ਧੰਨ ਗੁਰੂ ਰਾਮਦਾਸ ਮਹਾਰਾਜ ਵੱਡੀਆਂ ਹੱਟੀਆਂ ਤੇ ਜਾਂਦੇ ਆ, ਦੁਕਾਨਾਂ ਤੇ ਜਾਂਦੇ, ਤੇਰੇ ਕੋਲ ਥੋੜੀ ਨਾ ਆਣਗੇ ਜੋ ਕੁਛ ਤੂੰ ਵਟਿਆ। ਆਖਦਾ ਦਾਦੀ ਮੈਂ ਮਜ਼ਾਕ ਨਹੀਂ ਕਰਦਾ, ਸੱਚੀ ਗੁਰੂ ਰਾਮਦਾਸ ਮਹਾਰਾਜ ਆਏ ਸੀ, ਜੋ ਕੁਛ ਵਟਿਆ ਸੀ ਲੈ ਗਏ। ਦਾਦੀ ਬੜੀ ਪ੍ਰਸੰਨ ਹੋਈ ਕਿ ਆਪ ਗੁਰੂ ਰਾਮਦਾਸ ਮਹਾਰਾਜ ਆਏ। ਆਖਦੇ ਪੁੱਤਰ ਕੋਈ ਨਹੀਂ, ਕੱਲ ਫਿਰ ਘੁੰਗਣੀਆਂ ਬਣਾ ਕੇ ਦੇਵਾਂਗੇ, ਤੂੰ ਵੇਚ ਆਈ ਤੇ ਆਪਾਂ ਕੱਲ ਕੁਛ ਲੈਵਾਂਗੇ, ਅੱਜ ਦਾ ਗੁਜ਼ਰਾਨ ਆਪਣਾ ਹੋ ਜਾਣਾ। ਅੱਜ ਦਾ ਦਿਨ ਨਿਕਲਿਆ, ਅਗਲਾ ਦਿਨ ਚੜ੍ਹਿਆ, ਉਸੇ ਤਰ੍ਹਾਂ ਦਾਦੀ ਨੇ ਘੁੰਗਣੀਆਂ ਬਣਾ ਕੇ ਦਿੱਤੀਆਂ। ਸੋਮਾ ਉਸੇ ਤਰ੍ਹਾਂ ਉਸੇ ਜਗ੍ਹਾ ਤੇ ਜਾ ਕੇ ਬਹਿ ਗਿਆ ਤੇ ਸਵੇਰ ਤੋਂ ਲੈ ਕਰ ਸ਼ਾਮ ਤੱਕ ਘੁੰਗਣੀਆਂ ਵੇਚੀਆਂ। ਜਦੋਂ ਸ਼ਾਮਾਂ ਪਈਆਂ ਨਾ, ਫਿਰ ਗੁਰੂ ਰਾਮਦਾਸ ਮਹਾਰਾਜ ਆਏ। ਅੱਜ ਆਖਦੇ ਸੋਮਿਆ ਲਿਆ ਅੱਜ ਕੀ ਵਟਿਆ ਈ? ਤੇ ਸੋਮੇ ਨੇ ਜੋ ਕੁਛ ਵਟਿਆ ਸੀ ਫਿਰ ਸਤਿਗੁਰਾਂ ਦੇ ਹੱਥ ਤੇ ਧਰ ਦਿੱਤਾ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਆਖਦੇ ਸੋਮੇ ਤੈਨੂੰ ਦੁਕਾਨਦਾਰੀ ਕਰਨ ਦੀ ਚੱਜ ਨਹੀਂ, ਕੱਲ ਮਾਇਆ ਜ਼ਿਆਦੀ ਸੀ ਅੱਜ ਘਟ ਗਈ, ਕੀ ਗੱਲ? ਕੱਲ ਨਾਲੋਂ ਤੇ ਅੱਜ ਵੱਧ ਮਾਇਆ ਹੋਣੀ ਚਾਹੀਦੀ ਸੀ, ਤੈਨੂੰ ਦੁਕਾਨਦਾਰੀ ਕਰਨ ਦਾ ਚੱਜ ਨਹੀਂ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਉਹ ਮਾਇਆ ਲੈ ਕੇ ਫਿਰ ਚਲੇ ਗਏ। ਸੋਮਾ ਘਰ ਪਰਤਿਆ। ਅੱਜ ਫਿਰ ਦਾਦੀ ਨੂੰ ਆਖਦਾ ਹੈ, ਦਾਦੀ ਗੁਰੂ ਰਾਮਦਾਸ ਮਹਾਰਾਜ ਫਿਰ ਸਾਰਾ ਕੁਛ ਜੋ ਕੁਛ ਵਟਿਆ ਸੀ ਲੈ ਗਏ। ਅੱਜ ਦਾਦੀ ਥੋੜੇ ਜਿਹੇ ਗੁੱਸੇ ਵਿੱਚ ਬੋਲੀ ਕਿ ਤੈਨੂੰ ਪਤਾ ਨਹੀਂ ਕਿ ਘਰ ਦਾ ਰੋਜ਼ਗਾਰ ਵੀ ਚਲਾਉਣਾ ਹੈ, ਖਾਣ ਨੂੰ ਕੁਛ ਨਹੀਂ ਆ, ਕੁਛ ਖਾਣ ਨੂੰ ਵੀ ਲਿਆਣਾ। ਤੇ ਦਾਦੀ ਜਦੋਂ ਗੁੱਸੇ ਵਿੱਚ ਬੋਲੀ, ਸੋਮਾ ਕੁਛ ਨਾ ਬੋਲਿਆ ਤੇ ਆਖਦੀ ਹੈ, ਅੱਜ ਜੋ ਕੁਛ ਵੀ ਹੈ ਨਾ ਮੈਂ ਬਣਾ ਦਿੰਦੀ ਆ, ਅੱਜ ਤੇ ਤੈਨੂੰ ਬਣਾ ਕੇ ਰੋਟੀ ਖਵਾ ਦੇਵਾਂਗੇ, ਪਰ ਕੱਲ੍ਹ ਨੂੰ ਵੇਖ ਲਈ ਭੁੱਖਾ ਸੋਣਾ ਪੈਣਾ, ਕੱਲ ਬਣਾਉਣ ਜੋਗਾ ਕੁਛ ਵੀ ਨਹੀਂ। ਤੇ ਆਖਦਾ ਏ ਕੁਛ ਨਾ ਬੋਲਿਆ ਸੋਮਾ। ਅਗਲਾ ਦਿਨ ਚੜ੍ਹਿਆ, ਦਾਦੀ ਨੇ ਘੁੰਗਣੀਆਂ ਬਣਾ ਕੇ ਦਿੱਤੀਆਂ। ਸੋਮਾ ਉਸੇ ਤਰ੍ਹਾਂ ਉਸੇ ਜਗ੍ਹਾ ਤੇ ਗਿਆ। ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁੰਗਣੀਆਂ ਵੇਚੀਆਂ। ਅੱਜ ਵੇਖਦਾ ਏ, ਤੱਕਦਾ ਏ ਕਿ ਗੁਰੂ ਰਾਮਦਾਸ ਮਹਾਰਾਜ ਆਏ ਨਹੀਂ। ਬਾਰ-ਬਾਰ ਦਰਵਾਜ਼ੇ ਵੱਲ ਵੇਖਦਾ ਏ। ਬੜਾ ਸਮਾਂ ਬੀਤ ਗਿਆ ਪਰ ਗੁਰੂ ਰਾਮਦਾਸ ਮਹਾਰਾਜ ਨਾ ਆਏ। ਸੋਮੇ ਨੇ ਜੋ ਕੁਛ ਵਟਿਆ ਉਹ ਮਾਇਆ ਚੁੱਕ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਚਲੇ ਗਿਆ। ਜਾ ਕੇ ਨਮਸਕਾਰ ਕੀਤੀ ਤੇ ਉਹ ਜੋ ਕੁਛ ਵਟਿਆ ਸੀ ਸਤਿਗੁਰਾਂ ਦੇ ਚਰਨਾਂ 'ਚ ਰੱਖ ਦਿੱਤਾ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਆਖਦਾ, ਸਤਿਗੁਰੂ ਆ ਲੋ ਜੀ, ਇਹ ਗਰੀਬ ਜੋ ਕੁਛ ਅੱਜ ਵਟਿਆ ਤੁਹਾਡੇ ਚਰਨਾਂ 'ਚ ਰੱਖ ਦਿੱਤਾ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਆਖਦੇ, ਸੋਮਿਆ, ਜਿਹੜਾ ਵਿਅਕਤੀ ਕਿਸੇ ਨੂੰ ਕੁਛ ਦਵੇ ਨਾ ਉਹ ਗਰੀਬ ਨਹੀਂ ਹੁੰਦਾ, ਜਿਹੜਾ ਲੈਂਦਾ ਏ ਗਰੀਬ ਤੇ ਉਹ ਹੁੰਦਾ ਏ, ਤੂੰ ਤੇ ਅਮੀਰ ਆ ਜੋ ਸਾਨੂੰ ਪੈਸੇ ਦੇ ਰਿਹਾ। ਤੇ ਆਖਦਾ ਏ, ਸਤਿਗੁਰੂ ਮੈਂ ਕਿੱਥੋਂ ਅਮੀਰ ਆ, ਮੈਨੂੰ ਤੇ ਖਾਣ ਜੋਗਾ ਵੀ ਸਾਡੇ ਘਰ ਜੁੜਦਾ ਨਹੀਂ, ਜੋ ਕੁਛ ਵਟਿਆ ਤੁਹਾਡੇ ਚਰਨਾਂ 'ਚ ਰੱਖ ਦਿੱਤਾ, ਮੈਂ ਗਰੀਬ ਹੀ ਤਾਂ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਆਖਦੇ, ਸੋਮਿਆ ਨਹੀਂ ਤੂੰ ਗਰੀਬ ਨਹੀਂ, ਸੋਮਾ ਸ਼ਾਹ ਬੇਪਰਵਾਹ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਉਹ ਸੋਮੇ ਨੂੰ ਸ਼ਾਹ ਬਣਾ ਦਿੱਤਾ। ਸਮਾਂ ਬੀਤਿਆ, ਜਿਹੜੇ ਦੁਕਾਨਦਾਰ ਸੋਮੇ ਨੂੰ ਆਪਣੀ ਦੁਕਾਨ ਦੇ ਅੱਗੇ ਨਹੀਂ ਬੈਠਣ ਦਿੰਦੇ ਸੀ, ਅੱਜ ਉਹੀ ਦੁਕਾਨਦਾਰ ਸੋਮੇ ਨੂੰ ਸਲਾਮਾਂ ਕਰਦੇ ਆ। ਕਿਉਂ? ਕਿਉਂਕਿ ਗੁਰੂ ਦੀ ਕਿਰਪਾ। ਤਾਂ ਹੀ ਸਤਿਗੁਰੂ ਜੀ ਆਖਦੇ ਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ।